ਤਾਰੂ ਪਿੰਡ ਦਾ ਬਹੁਤ ਗਰੀਬ ਆਦਮੀ ਸੀ, ਜਿਹੜਾ ਕਿ ਆਪਣੇ ਪਿੰਡ ਤੋਂ ਵੀਹ ਕਿਲੋਮੀਟਰ ਪੈਂਦੇ ਸ਼ਹਿਰ ਵਿੱਚ ਦਿਹਾੜੀ ਕਰਨ ਜਾਂਦਾ ਸੀ ਸਾਈਕਲ 'ਤੇ। ਉਹ ਬਹੁਤ ਗਰੀਬ ਆਦਮੀ ਸੀ ਅਤੇ ਉਸ ਦੀ ਇੱਕ ਬੇਟੀ ਸੀ, ਜਿਸ ਦਾ ਨਾਮ ਸੰਜਨਾ ਸੀ। ਤਾਰੂ ਆਪਣੀ ਬੇਟੀ ਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਸੰਜਨਾ ਦਾ ਜਨਮ ਸੀ ਨਾ ਜਿਹੜਾ, ਉਹ ਵਿਆਹ ਤੋਂ ਪੰਦਰਾਂ ਸਾਲ ਬਾਅਦ ਉਹਦੇ ਘਰ ਵਿੱਚ ਬੇਟੀ ਨੇ ਜਨਮ ਲਿਆ ਸੀ। ਅੱਜ ਉਨੱਤੀ ਮਈ ਦਾ ਦਿਨ ਸੀ, ਸੰਜਨਾ ਦਾ ਜਨਮ ਦਿਨ ਸੀ ਅਤੇ ਦੋਨੋਂ ਪਤੀ ਪਤਨੀ ਆਪਣੀ ਬੇਟੀ ਨੂੰ, ਸੰਜਨਾ ਨੂੰ ਉਠਾਉਂਦੇ ਆ ਅਤੇ ਸੁਬਾਹ ਕਹਿੰਦੇ ਆ ਵੀ ਉਠੋ ਬੇਟਾ, ਵੀ ਹੈਪੀ ਬਰਥਡੇ, ਤੇਰਾ ਜਨਮ ਦਿਨ ਆ। ਤਾਂ ਸੰਜਨਾ ਜਦੋਂ ਉੱਠਦੀ ਆ, ਉੱਠਣ ਸਾਰ ਉਹੀ ਮਤਲਬ ਚੀਜ਼ਾਂ ਦੀ ਮੰਗ ਕਰਦੀ ਆ ਜਿਹੜੀ ਬੱਚੇ ਮੰਗਦੇ ਆ, ਜਿਵੇਂ ਕੇਕ, ਚਾਕਲੇਟ, ਟੌਫੀਆਂ, ਪੇਸਟੀਆਂ, ਕੋਲਡ ਡਰਿੰਕ ਐਰਾ ਵਗੈਰਾ। ਅਤੇ ਤਾਰੂ ਕਹਿੰਦਾ, ਹਾਂ ਬੇਟਾ, ਅੱਜ ਮੈਂ ਜ਼ਰੂਰ ਤੇਰੇ ਲਈ ਇਹ ਸਾਰਾ ਕੁਛ ਲੈ ਕੇ ਆਊਂਗਾ, ਵੀ ਅੱਜ ਮੈਨੂੰ ਪਤਾ ਵੀ ਤੇਰਾ ਜਨਮ ਦਿਨ ਹੈ। ਸੰਜਨਾ ਫਿਰ ਇੱਕ ਹੋਰ ਮੰਗ ਕਰਦੀ ਹੈ, ਕਹਿੰਦੀ ਵੀ ਮੈਨੂੰ ਇੱਕ ਘੜੀ ਵੀ ਚਾਹੀਦੀ ਅੱਜ ਗਿਫਟ। ਚੱਲ ਤਾਰੂ ਕਹਿੰਦਾ, ਕੋਈ ਗੱਲ ਨਹੀਂ ਬੇਟਾ, ਵੀ ਤੈਨੂੰ ਗਿਫਟ ਵਜੋਂ ਘੜੀ ਵੀ ਲਿਆ ਕੇ ਦੇਵਾਂਗਾ। ਅਤੇ ਉਸਦੀ ਤਾਰੂ ਦੀ ਪਤਨੀ ਹੈ ਜਿਹੜੀ, ਟਿਫਨ ਤਿਆਰ ਕਰ ਦਿੰਦੀ ਆ, ਰੋਟੀ ਬੰਨ੍ਹ ਦਿੰਦੀ ਆ ਅਤੇ ਤਾਰੂ ਸਾਈਕਲ 'ਤੇ ਕੱਪੜਾ ਮਾਰਦਾ ਅਤੇ ਆਪਣਾ ਟਿਫਨ ਚੱਕਦਾ ਅਤੇ ਆਪਣੇ ਕੰਮ 'ਤੇ ਚਲਾ ਜਾਂਦਾ। ਰਸਤੇ ਵਿੱਚ ਜਾਂਦੇ ਜਾਂਦੇ ਸੋਚ ਰਿਹਾ ਹੁੰਦਾ ਵੀ ਵੀ ਮੈਂ ਠੇਕੇਦਾਰ ਨੂੰ ਕੱਲ੍ਹ ਸਾਰੀ ਕਹਾਣੀ ਦੱਸੀ ਸੀ, ਵੀ ਅੱਜ ਤਾਂ ਠੇਕੇਦਾਰ ਮੈਨੂੰ ਪੱਕਾ ਪੈਸੇ ਦਊਗਾ, ਕਿਉਂਕਿ ਘਰ ਵਿੱਚ ਰਾਸ਼ਨ ਵੀ ਖਤਮ ਹੋ ਰਿਹਾ ਅਤੇ ਅੱਜ ਛੋਟਾ ਜਿਹਾ ਫੰਕਸ਼ਨ ਵੀ ਸੀ ਘਰ 'ਚ। ਇਸ ਕਰਕੇ ਸੋਚਦਾ ਜਾ ਰਿਹਾ ਸੀ ਵੀ ਅੱਜ ਮੈਨੂੰ ਕੱਲ੍ਹ ਠੇਕੇਦਾਰ ਨੇ ਉਹਨੂੰ ਕਿਹਾ ਸੀ ਵੀ ਅੱਜ ਮੈਂ ਸਵੇਰੇ ਪਹਿਲੇ ਟਾਈਮ ਤੈਨੂੰ ਪੈਸੇ ਜ਼ਰੂਰ ਦੇ ਦਾਂਗਾ, ਵੀ ਅੱਜ ਤਾਂ ਉਹ ਮੈਨੂੰ ਪੈਸੇ ਦੇ ਹੀ ਦਊਗਾ। ਸੋਚਦਾ ਸੋਚਦਾ ਜਾ ਰਿਹਾ ਹੁੰਦਾ, ਕੰਮ 'ਤੇ ਪਹੁੰਚ ਜਾਂਦਾ। ਜਦੋਂ ਕੰਮ 'ਤੇ ਪਹੁੰਚ ਜਾਂਦਾ ਤਾਂ ਸਾਰੇ ਉਸ ਦੇ ਨਾਲ ਦੇ ਲੇਬਰ ਦੇ ਮਿਸਤਰੀ ਸਾਰੇ ਕੰਮ 'ਤੇ ਆ ਜਾਂਦੇ ਆ, ਕੰਮ 'ਤੇ ਲੱਗ ਜਾਂਦੇ ਆ। ਤਾਂ ਕੀ ਹੁੰਦਾ, ਦਸ ਕੁ ਵਜੇ ਠੇਕੇਦਾਰ ਆਉਂਦਾ ਅਤੇ ਤਾਰੂ ਭੱਜ ਕੇ ਠੇਕੇਦਾਰ ਲਵੇ ਜਾਂਦਾ, ਸਤਿ ਸ਼੍ਰੀ ਅਕਾਲ ਬੁਲਾਉਂਦਾ, ਕਹਿੰਦਾ ਅਤੇ ਪੈਸਿਆਂ ਦੀ ਮੰਗ ਕਰਦਾ ਵੀ ਠੇਕੇਦਾਰ ਸਾਹਿਬ, ਵੀ ਮੈਨੂੰ ਪੈਸਿਆਂ ਦੀ ਬਹੁਤ ਜ਼ਰੂਰਤ ਹੈ, ਵੀ ਅੱਜ ਜ਼ਰੂਰ ਦਿਓ। ਤਾਂ ਅੱਗੋਂ ਠੇਕੇਦਾਰ ਕਹਿ ਦਿੰਦਾ ਵੀ ਪੈਸੇ ਕੋਈ ਗੱਲ ਨਹੀਂ, ਮਿਲ ਜਾਣਗੇ, ਵੀ ਇੱਕ ਤਾਂ ਜਿਹੜੇ ਮਾਲਕ ਸੀ ਉਹ ਬਾਹਰ ਗਏ ਹੋਏ ਸੀ, ਦੂਜਾ ਕਹਿੰਦਾ ਵੀ ਜਿਹੜਾ ਇੱਕ ਮੈਂ ਚੈੱਕ ਲਾਇਆ ਹੋਇਆ ਕਹਿੰਦਾ ਮੇਰੇ ਖਾਤੇ, ਵੀ ਉਹ ਦੁ ਅੱਜ ਦੁਪਹਿਰ ਤੋਂ ਬਾਅਦ ਬਾਰਾਂ ਵਜੇ ਤੋਂ ਬਾਅਦ ਅੱਜ ਕਲੀਅਰ ਹੋ ਜਾਊਗਾ, ਵੀ ਪੈਸੇ ਆ ਜਾਣਗੇ ਮੇਰੇ ਖਾਤੇ 'ਚ, ਮੈਂ ਕਢਾ ਕੇ ਤੈਨੂੰ ਅੱਜ ਪੱਕਾ ਦੇ ਦੂੰਗਾ। ਚਲੋ ਤਾਰੂ ਦੇ ਮਨ ਨੂੰ ਤਸੱਲੀ ਜਿਹੀ ਹੋ ਜਾਂਦੀ ਹੈ ਥੋੜ੍ਹੀ ਜਿਹੀ ਵੀ ਹਾਂ ਚਲੋ ਵੀ ਅੱਜ ਠੇਕੇਦਾਰ ਮੈਨੂੰ ਪੈਸੇ ਜ਼ਰੂਰ ਦੇ ਕੇ ਜਾਊਗਾ, ਬਾਰਾਂ ਵਜੇ ਤੋਂ ਬਾਅਦ ਦੇ ਜੂਗਾ।
ਅਤੇ ਕੀ ਹੁੰਦਾ, ਬਾਰਾਂ ਵੱਜ ਜਾਂਦੇ, ਇੱਕ ਵੱਜ ਜਾਂਦਾ, ਇੱਕ ਵੱਜਣ ਤੋਂ ਬਾਅਦ ਦੋ ਵੱਜਣ ਦਾ ਟਾਈਮ ਹੋ ਜਾਂਦਾ। ਰੋਟੀ ਪਾਣੀ ਖਾ ਕੇ ਸਾਰੇ ਜਦੋਂ ਕੰਮ 'ਤੇ ਲੱਗਣ ਲੱਗਦੇ ਆ ਪੌਣੇ ਕੁ ਦੋ ਵਜੇ, ਫੇਰ ਤਾਰੂ ਦੁਬਾਰਾ ਫੋਨ ਕਰਦਾ ਠੇਕੇਦਾਰ ਨੂੰ। ਠੇਕੇਦਾਰ ਉਹਨੂੰ ਫੋਨ ਚੱਕ ਕੇ ਕਹਿ ਦਿੰਦਾ ਵੀ ਮੈਨੂੰ ਡਿਸਟਰਬ ਨਾ ਕਰ, ਵੀ ਮੈਂ ਕਿਸੇ ਲਵੇ ਬੈਠਿਆ, ਵੀ ਮੈਨੂੰ ਪਤਾ ਮੈਂ ਤੇਰੇ ਪੈਸੇ ਦੇਣੇ ਆ, ਵੀ ਕੋਈ ਗੱਲ ਨਹੀਂ ਦੇ ਦਾਂਗਾ, ਵੀ ਮੈਨੂੰ ਡਿਸਟਰਬ ਨਾ ਕਰ, ਮੈਂ ਕਿਸੇ ਲਵੇ ਬੈਠਿਆ। ਚਲੋ ਤਾਰੂ ਫੋਨ ਕੱਟ ਦਿੰਦਾ, ਫੋਨ ਕੱਟ ਦਿੰਦਾ। ਚਲੋ ਸੋਚਦਾ ਵੀ ਚਲੋ ਦੇ ਦੂਗਾ। ਇਸ ਤਰ੍ਹਾਂ ਸੋਚਦੇ ਸੋਚਦੇ ਚਾਰ ਵੱਜ ਜਾਂਦੇ ਆ, ਪਰ ਠੇਕੇਦਾਰ ਨਹੀਂ ਆਉਂਦਾ। ਚਾਰ ਵਜੇ ਚਾਹ ਦਾ ਟਾਈਮ ਹੁੰਦਾ, ਸਾਰੇ ਜਣੇ ਚਾਹ ਪਾਣੀ ਪੀ ਰਹੇ ਹੁੰਦੇ ਆ, ਅਤੇ ਤਾਰੂ ਫੇਰ ਠੇਕੇਦਾਰ ਨੂੰ ਫੋਨ ਲਾ ਲੈਂਦਾ। ਠੇਕੇਦਾਰ ਤਾਰੂ ਦਾ ਫੋਨ ਨਹੀਂ ਚੱਕਦਾ ਅਤੇ ਤਾਰੂ ਦੇ ਮਨ 'ਚ ਬੜੀ ਉਦਾਸੀ ਜਿਹੀ ਆ ਜਾਂਦੀ ਹੈ ਵੀ ਪਤਾ ਨਹੀਂ ਕਿਉਂ ਨਹੀਂ ਠੇਕੇਦਾਰ ਮੇਰਾ ਫੋਨ ਚੱਕ ਰਿਹਾ, ਵੀ ਜੇ ਅੱਜ ਠੇਕੇਦਾਰ ਨੇ ਮੈਨੂੰ ਪੈਸੇ ਨਾ ਦਏ ਵੀ ਮੇਰਾ ਤਾਂ ਕੰਮ ਖਰਾਬ ਹੋ ਜਾਣਾ। ਤਾਰੂ ਬਹੁਤ ਸੋਚੀ ਜਾਂਦਾ, ਸੋਚੀ ਜਾਂਦਾ, ਤਾਂ ਅਚਾਨਕ ਇੱਕ ਫੋਨ ਆਉਂਦਾ, ਫੋਨ ਦੀ ਬੈਲ ਵੱਜਦੀ ਆ। ਤਾਂ ਤਾਰੂ ਦੇ ਮਨ ਨੂੰ ਹੁੰਦਾ ਵੀ ਹੋ ਸਕਦਾ ਵੀ ਠੇਕੇਦਾਰ ਨੇ ਬੈਕ ਕਾਲ ਕਰਤੀ ਹੋਵੇ, ਮੈਨੂੰ ਠੇਕੇਦਾਰ ਦਾ ਫੋਨ ਆ ਗਿਆ। ਅਤੇ ਜਦ ਫੋਨ ਚੱਕ ਕੇ ਸੁਣਦਾ ਤਾਂ ਉੱਧਰੋਂ ਆਵਾਜ਼ ਆਉਂਦੀ ਹੈ, ਹੈਲੋ ਪਾਪਾ, ਵੀ ਅੱਜ ਘਰੇ ਜਲਦੀ ਆ ਜਾਣਾ, ਵੀ ਅਸੀਂ ਮੇਰੇ ਦੋਸਤ ਆ ਗਏ ਸਾਰੇ, ਅਸੀਂ ਸਾਰੀ ਅਰੇਂਜਮੈਂਟ ਕਰ ਲਈ ਹੈ। ਚਲੋ ਤਾਰੂ ਵਿਚਾਰਾ ਉਦਾਸ ਜਿਹਾ ਹੋ ਕੇ ਕਹਿ ਦਿੰਦਾ, ਕੋਈ ਗੱਲ ਨਹੀਂ ਬੇਟਾ, ਵੀ ਮੈਂ ਜਲਦੀ ਆਊਂਗਾ। ਅਤੇ ਕਰਦੇ ਕਰਦੇ ਪੰਜ ਵੱਜ ਜਾਂਦੇ ਟਾਈਮ। ਪੰਜ ਕੁ ਵਜੇ ਫੇਰ ਤਾਰੂ ਫੋਨ ਮਿਲਾਉਂਦਾ ਠੇਕੇਦਾਰ ਨੂੰ, ਕਹਿੰਦਾ ਵੀ ਵੀ ਚਲੋ ਜੇ ਹੋ ਸਕਦਾ ਵੀ ਫੋਨ ਚੱਕ ਲਏ ਠੇਕੇਦਾਰ, ਪਰ ਠੇਕੇਦਾਰ ਫੋਨ ਨਹੀਂ ਚੱਕਦਾ ਪੰਜ ਵਜੇ ਵੀ। ਤਾਂ ਉਹ ਸੋਚਦਾ ਵੀ ਹੁਣ ਮੈਂ ਕਰਾਂ ਤਾਂ ਕੀ ਕਰਾਂ। ਉਹਨੇ ਤਾਰੂ ਨੇ ਸੋਚਿਆ ਵੀ ਚਲੋ ਆਪਾਂ ਆਪਣੇ ਜਿਹੜੇ ਦੋਸਤ ਇਹ ਨਾਲ ਕੰਮ ਕਰ ਰਹੇ ਹਾਂ, ਵੀ ਚੱਲ ਇਹਨਾਂ ਤੋਂ ਮੈਂ ਮੰਗ ਲੈਂਦਾ, ਵੀ ਚੱਲ ਇਹਨਾਂ ਤੋਂ ਲੈ ਕੇ ਸਾਰ ਲੈਂਦੇ ਹਾਂ, ਕਿਉਂਕਿ ਉਨੱਤੀ ਮਈ ਦਾ ਦਿਨ ਸੀ, ਲਾਸਟ ਮਹੀਨਾ ਚੱਲ ਰਿਹਾ ਸੀ, ਪੈਸੇ ਤਕਰੀਬਨ ਸਭ ਕੋਲ ਹੀ ਖਤਮ ਹੀ ਹੋਏ ਹੋਏ ਸੀ, ਕਿਸੇ ਕੋਲ ਸੌ, ਦੋ ਸੌ, ਸੌ, ਦੋ ਸੌ ਐਵੇਂ ਸੀਗੇ। ਚੱਲ ਸਾਰਿਆਂ ਨੇ ਮਤਲਬ ਤਾਰੂ ਨੂੰ ਜਵਾਬ ਦੇ ਦਿੱਤਾ, ਕਹਿੰਦਾ ਵੀ ਪੈਸੇ ਤਾਂ ਮੁਸ਼ਕਲ ਆ। ਤਾਰੂ ਦੇ ਮਨ 'ਤੇ ਹੋਰ ਵੀ ਉਦਾਸੀ ਛਾ ਗਈ ਵੀ ਤਾਂ ਬਹੁਤ ਕੰਮ ਗਲਤ ਹੋ ਗਿਆ, ਵੀ ਉੱਪਰੋਂ ਠੇਕੇਦਾਰ ਫੋਨ ਵੀ ਨਹੀਂ ਚੱਕ ਰਿਹਾ, ਅਤੇ ਹੁਣ ਕੀ ਬਣੂਗਾ ਮੇਰਾ, ਵੀ ਮੈਂ ਕਿਹੜਾ ਮੂੰਹ ਲੈ ਕੇ ਘਰੇ ਜਾਊਂਗਾ, ਆਪਣੀ ਪਤਨੀ ਨੂੰ ਕੀ ਮੂੰਹ ਦਿਖਾਊਂਗਾ, ਬੱਚਿਆਂ ਨੂੰ। ਚਲੋ ਤਾਰੂ ਨੇ ਸੋਚਿਆ ਵੀ ਵੇਟ ਕਰ ਲੈਂਦੇ, ਕੀ ਪਤਾ ਠੇਕੇਦਾਰ ਆ ਜੇ। ਸਾਢੇ ਪੰਜ ਦਾ ਟਾਈਮ ਹੋਇਆ, ਸਾਰੇ ਛੁੱਟੀ ਦਾ ਟਾਈਮ ਹੋ ਗਿਆ, ਸਾਰਿਆਂ ਨੇ ਹੱਥ ਪੈਰ ਧੋਏ, ਆਪਣੇ ਆਪਣੇ ਘਰ ਨੂੰ ਚੱਲ ਪਏ। ਸਾਰੇ ਆਪਣੇ ਆਪਣੇ ਘਰ ਨੂੰ ਚੱਲ ਪਏ। ਤਾਰੂ ਬੈਠਾ ਵੇਟ ਕਰੀ ਗਿਆ, ਵੇਟ ਕਰੀ ਗਿਆ।
ਵੇਟ ਕਰਦੇ ਕਰਦੇ ਸਮਾਂ ਸੱਤ ਵੱਜ ਗਏ ਉਹਨੂੰ। ਉੱਥੇ ਕੋਠੀ 'ਚ ਬੈਠਾ ਵੇਟ ਕਰੀ ਗਿਆ, ਪਰ ਠੇਕੇਦਾਰ ਨੇ ਨਾ ਫੋਨ ਚੱਕਿਆ, ਨਾ ਠੇਕੇਦਾਰ ਦਾ ਫੋਨ ਆਇਆ। ਸੱਤ ਵੱਜ ਗਏ ਤਾਂ ਅਚਾਨਕ ਕੀ ਹੋਇਆ, ਮਾਲਕ ਅਤੇ ਉਸਦੀ ਪਤਨੀ ਗੱਡੀ 'ਚ ਆਏ, ਕੋਠੀ 'ਚ ਗੇੜਾ ਮਾਰਨਾ, ਮਤਲਬ ਚੈੱਕ ਕਰਨ ਆ ਜਾਂਦੇ ਆ ਮਾਲਕ। ਉਹ ਸ਼ਾਮ ਨੂੰ ਕੁਦਰਤੀ ਉਸ ਦਿਨ ਮਾਲਕ ਦੋਨੋਂ ਪਤੀ ਪਤਨੀ ਆਏ ਤਾਂ ਉਹ ਤਾਰੂ ਨੂੰ ਉੱਥੇ ਬੈਠਾ ਦੇਖ ਕੇ ਹੈਰਾਨ ਹੋ ਗਏ ਵੀ ਤਾਰੂ, ਤੂੰ ਅੱਜ ਇੱਥੇ ਕਿਵੇਂ ਬੈਠਾ? ਤਾਂ ਤਾਰੂ ਨੇ ਉਸਨੂੰ, ਮਾਲਕ ਨੂੰ ਸਾਰੀ ਕਹਾਣੀ ਦੱਸੀ ਵੀ ਮੇਰੀ ਐਂ ਤੇ ਐਂ ਗੱਲ ਹੋਈ ਸੀ ਜੀ ਠੇਕੇਦਾਰ ਨਾਲ, ਵੀ ਉਹਨੂੰ ਮੈਂ ਕਿਹਾ ਸੀ ਪੈਸਿਆਂ ਨੂੰ ਅਤੇ ਮੈਂ ਸਾਰੀ ਮਜਬੂਰੀ ਦੱਸੀ ਹੋਈ ਅਤੇ ਉਹਨੇ ਤਾਂ ਵੀ ਨਹੀਂ ਆਇਆ, ਅੱਜ ਮੈਨੂੰ ਪੈਸੇ ਨਹੀਂ ਦੇਣ ਆਇਆ, ਵੀ ਅੱਜ ਤਾਂ ਮੇਰੇ ਬੇਟੀ ਦਾ ਜਨਮ ਦਿਨ ਵੀ ਆ, ਘਰੇ ਰਾਸ਼ਨ ਵੀ ਖਤਮ ਹੋਇਆ ਪਿਆ, ਵੀ ਮੈਂ ਦੱਸੋ ਹੁਣ ਕਿਵੇਂ ਘਰੇ ਜਾਵਾਂ। ਚਲੋ ਮਾਲਕ ਨੇ ਸੋਚਿਆ ਵੀ ਮੈਂ ਫੋਨ ਕਰਕੇ ਦੇਖਦਾ ਠੇਕੇਦਾਰ ਨੂੰ। ਤਾਂ ਮਾਲਕ ਨੇ ਠੇਕੇਦਾਰ ਨੂੰ ਫੋਨ ਲਾਇਆ ਤਾਂ ਅੱਗੋਂ ਠੇਕੇਦਾਰ ਦੀ ਆਵਾਜ਼ ਆਉਂਦੀ ਹੈ, ਕਹਿੰਦਾ ਵੀ ਮੈਂ ਕਹਿੰਦਾ ਆਪਣੇ ਦੋਸਤਾਂ ਨਾਲ ਕੋਈ ਜ਼ਰੂਰੀ ਕੰਮ ਗਿਆ ਹੋਇਆ, ਵੀ ਮਤਲਬ ਸ਼ਰਾਬ ਦੇ ਨਸ਼ੇ 'ਚ ਆਵਾਜ਼ ਆ ਰਹੀ ਸੀ ਉਸਦੀ। ਕਹਿੰਦਾ ਵੀ ਮੈਂ ਆਪਣੇ ਦੋਸਤਾਂ ਨਾਲ ਬਾਹਰ ਕਿਤੇ ਕੰਮ ਗਿਆ ਹੋਇਆ ਜੀ। ਚੱਲ ਮਾਲਕ ਸਮਝ ਗਿਆ, ਉਸਨੇ ਨਾਲ ਦੀ ਨਾਲ ਫੋਨ ਕੱਟਤਾ। ਤਾਂ ਮਾਲਕ ਹੈਰਾਨ ਹੋ ਗਿਆ ਵੀ ਦੇਖੋ ਮਤਲਬ ਵੀ ਕਿਹੋ ਜਿਹੇ ਬੰਦੇ ਆ, ਵੀ ਇੱਕ ਗਰੀਬ ਦੀ ਮਜਬੂਰੀ ਨਹੀਂ ਸਮਝਦੇ। ਚੱਲ ਮਾਲਕ ਨੇ ਕਿਹਾ ਵੀ ਹਜ਼ਾਰ ਕੁ ਰੁਪਈਆ ਤਾਂ ਪਿਆ, ਕਹਿੰਦਾ ਉਹ ਵੀ ਮੇਰੀ ਗੱਡੀ 'ਚ, ਕਿਉਂਕਿ ਪਰਸ ਤਾਂ ਮੈਂ ਲੈ ਕੇ ਨਹੀਂ ਆਇਆ, ਕਹਿੰਦਾ ਵੈਸੇ ਹੀ ਕਹਿੰਦਾ ਗੱਡੀ 'ਚ ਪਿਆ, ਵੀ ਜੇ ਤੈਨੂੰ ਲੋੜ ਆ, ਜਿੰਨੇ ਨਾਲ ਕੰਮ ਚੱਲ ਜੂਗਾ ਤਾਂ ਤੈਨੂੰ ਦੇ ਦੇਣਾ। ਤਾਂ ਚਲੋ ਤਾਰੂ ਕਹਿ ਦਿੰਦਾ ਵੀ ਕੋਈ ਗੱਲ ਨਹੀਂ, ਦਿਓ ਜੀ। ਜਦੋਂ ਮਾਲਕ ਉਸਨੂੰ ਹਜ਼ਾਰ ਕੁ ਰੁਪਈਆ ਦੇ ਦਿੰਦਾ, ਉਹ ਹਜ਼ਾਰ ਕੁ ਰੁਪਈਆ ਲੈ ਕੇ ਚੱਲ ਮਾਲਕ ਦਾ ਸ਼ੁਕਰ ਕਰਦਾ ਤਾਰੂ, ਕਹਿੰਦਾ ਵੀ ਸ਼ੁਕਰ ਆ ਪਰਮਾਤਮਾ, ਚਲੋ ਵੀ ਮੈਂ ਘਰ ਜਾਣ ਜੋਗਾ ਹੋ ਗਿਆ, ਮੂੰਹ ਦਿਖਾਉਣ ਜੋਗਾ ਹੋ ਗਿਆ, ਵੀ ਨਹੀਂ ਤਾਂ ਮੈਨੂੰ ਬੜੀ ਬੇਸ਼ਰਮੀ ਆਉਣੀ ਸੀ। ਚੱਲ ਸਮਾਂ ਅੱਠ ਵੱਜ ਗਏ। ਅੱਠ ਵਜੇ ਹੋਏ ਜਦੋਂ ਰਸਤੇ ਵਿੱਚ ਆਉਂਦੇ ਇੱਕ ਦੁਕਾਨ ਰਾਸ਼ਨ ਦੀ ਸੀ, ਕੁਛ ਤਾਰੂ ਨੇ ਰਾਸ਼ਨ ਲੈ ਲਿਆ ਹਜ਼ਾਰ ਰੁਪਏ 'ਚੋਂ ਅਤੇ ਕੁਛ ਕੇਕ, ਪੇਸਟਰੀਆਂ, ਚਾਕਲੇਟ ਵਗੈਰਾ ਸਾਰਾ ਸਮਾਨ ਲੈ ਲਿਆ। ਰੁਪਈਏ ਟੋਟਲ ਉਹਦੇ ਕੋਲ ਪੰਜਾਹ ਬਚ ਗਏ। ਸੋਚਿਆ ਵੀ ਬੇਟੀ ਨੇ ਘੜੀ ਦੀ ਵੀ ਮੰਗ ਕਰੀ ਹੈ ਵੀ ਪਾਪਾ ਮੈਨੂੰ ਘੜੀ ਗਿਫਟ ਦੇ ਕੇ ਦੇਈਂ ਮੈਨੂੰ ਐਤਕੀ। ਚੱਲ ਜੇ ਘੜੀਆਂ ਵਾਲੇ ਬਾਜ਼ਾਰ ਜਾਊਂਗਾ ਤਾਂ ਰਸ਼ ਬਹੁਤ ਆ, ਟਾਈਮ ਬਹੁਤ ਲੱਗ ਜੂਗਾ ਅਤੇ ਪੈਸੇ ਵੀ ਨਹੀਂ ਹੈਗੇ ਪੱਲੇ, ਵੀ ਜੇ ਮੈਂ ਘੜੀ ਲਵਾਂਗਾ ਵੀ ਕਾਹਦੀ। ਫਿਰ ਸੋਚਿਆ ਵੀ ਚੱਲ ਜਦੋਂ ਠੇਕੇਦਾਰ ਨੇ ਪੈਸੇ ਦਊਗਾ ਇੱਕ ਦੋ ਦਿਨ ਤੱਕ, ਵੀ ਮੈਂ ਚਲੋ ਉਹਨੂੰ ਘੜੀ ਲੈ ਕੇ ਦੇ ਦੂੰਗਾ। ਚੱਲ ਇਹ ਮਨ ਸੋਚ ਕੇ ਘਰ ਨੂੰ ਚੱਲ ਪਿਆ। ਚੱਲਦੇ ਚੱਲਦੇ ਰਸਤੇ 'ਚ ਫੇਰ ਫੋਨ ਆਇਆ, ਕਹਿੰਦੇ ਵੀ ਪਾਪਾ ਜਲਦੀ ਆਓ, ਵੀ ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ।
ਤਾਰੂ ਨੇ ਮਤਲਬ ਸਾਈਕਲ ਹੋਰ ਰਫ਼ਤਾਰ ਤੇਜ਼ ਕਰ ਲਈ। ਗਰਮੀ ਬਹੁਤ ਸੀ, ਗਰਮੀ ਦਾ ਪੂਰਾ ਵੱਟ ਸੀ ਉਸ ਦਿਨ, ਕੱਪੜੇ ਪਸੀਨੇ ਨਾਲ ਪੂਰੇ ਭਿੱਜੇ ਹੋਏ ਸੀ। ਰਸਤਾ ਵੀ ਬੜਾ ਕੱਚਾ ਪੱਕਾ ਜਿਹਾ ਸੀ, ਰੋੜਿਆਂ ਵਾਲਾ, ਟੁੱਟੀ ਫੁੱਟੀ ਸੜਕ ਸੀ। ਬਸ ਤਾਰੂ ਦਾ ਪਿੰਡ ਆ ਜਿਹੜਾ ਪੰਜ ਕੁ ਕਿਲੋਮੀਟਰ ਦੂਰ ਰਹਿ ਗਿਆ ਸੀ ਵੀ ਚਲੋ ਮੈਂ ਪਹੁੰਚਣ ਵਾਲਾ। ਤਾਂ ਅਚਾਨਕ ਕੀ ਹੁੰਦਾ ਕਿ ਇੱਕ ਬੜੀ ਤੇਜ਼ ਗੱਡੀ ਆਉਂਦੀ ਹੈ ਜਿਸ ਦੀਆਂ ਐਲ ਈ ਡੀ ਲਾਈਟਾਂ ਬੜੀਆਂ ਤੇਜ਼ ਤਾਰੂ ਦੀ ਅੱਖਾਂ 'ਚ ਪੈ ਜਾਂਦੀਆਂ। ਜਦੋਂ ਲਾਈਟਾਂ ਤਾਰੂ ਦੀ ਅੱਖਾਂ 'ਚ ਪੈਂਦੀਆਂ ਨਾ, ਤਾਂ ਉਸਦੇ ਮਤਲਬ ਅੱਖਾਂ ਅੱਗੇ ਘਮੇਰ ਆ ਜਾਂਦੀ ਆ। ਉਸਦਾ ਸਾਈਕਲ ਜਿਹੜਾ ਘੁੰਮ ਕੇ ਖਦਾਨਾਂ 'ਚ ਨੀਚੇ ਚਾਰ ਫੁੱਟ ਗਿਰ ਜਾਂਦਾ ਅਤੇ ਉਹਦੇ ਜਿਹੜਾ ਸਮਾਨ, ਪੇਸਟੀਆਂ ਵਗੈਰਾ ਸਾਰਾ ਟੁੱਟ ਜਾਂਦਾ। ਬੜਾ ਉਦਾਸ ਹੁੰਦਾ ਵਿਚਾਰਾ ਵੀ ਹੁਣ ਕੀ ਬਣੇ। ਚਲੋ ਕੁਛ ਕਰ ਤਾਂ ਸਕਦਾ ਨਹੀਂ, ਕਹਿੰਦਾ ਵੀ ਹੁਣ ਮੈਂ ਗਰੀਬ ਬੰਦੇ ਹਾਂ, ਹੁਣ ਕੀ ਕਰਾਂਗੇ। ਕਹਿੰਦਾ ਗੱਡੀਆਂ ਵਾਲਿਆਂ ਨੂੰ ਕੀ ਕਹਿ ਸਕਦੇ ਹਾਂ, ਉਹ ਕਿਹੜਾ ਖੜ੍ਹਿਆ ਸੀ ਉੱਥੇ ਵੀ ਲੰਘ ਗਿਆ ਸਰ ਗੱਡੀ ਲੈ ਕੇ। ਚੱਲ ਸਾਈਕਲ ਚੱਕਿਆ, ਸਮਾਨ ਚੱਕਿਆ ਅਤੇ ਆਪਣਾ ਫਿਰ ਚੱਲ ਪਿਆ, ਉਵੇਂ ਹੀ ਚੱਲ ਪਿਆ। ਜਾਂਦੇ ਜਾਂਦੇ ਰਸਤੇ 'ਚ ਸੋਚ ਰਿਹਾ ਵੀ ਜੇ ਕਿਤੇ ਕਹਿੰਦਾ ਮੈਨੂੰ ਮੇਰਾ ਠੇਕੇਦਾਰ ਸਮੇਂ 'ਤੇ ਮੈਨੂੰ ਪੈਸੇ ਦੇ ਦਿੰਦਾ ਵੀ ਤਾਂ ਕਾਹਨੂੰ ਕਹਿੰਦਾ ਮੇਰਾ ਇਹ ਹਾਲ ਹੁੰਦਾ। ਕਹਿੰਦਾ ਕੌਣ ਸਮਝਾਵੇ ਵੀ ਇਹਨਾਂ ਗੱਡੀਆਂ ਵਾਲਿਆਂ ਨੂੰ, ਕੌਣ ਸਮਝਾਵੇ ਇਹਨਾਂ ਗੱਡੀ ਵਾਲਿਆਂ ਨੂੰ ਵੀ ਲਾਈਟਾਂ ਵੀ ਨਹੀਂ ਡਾਊਨ ਕਰ ਸਕਦੇ ਮਾੜੀਆਂ ਮੋਟੀਆਂ। ਕਈ ਵਾਰੀ ਕੋਈ ਮੇਰੇ ਵਰਗਾ ਗਰੀਬ ਬੰਦਾ ਅੱਗੋਂ ਆ ਰਿਹਾ ਹੁੰਦਾ ਵੀ ਘੱਟੋ ਘੱਟ ਲਾਈਟਾਂ ਤਾਂ ਡਾਊਨ ਕਰ ਲਿਆ ਕਰਨ। ਚਲੋ ਪਰਮਾਤਮਾ ਨੇ ਬਖਸ਼ੀਆਂ ਵੱਡੀਆਂ ਗੱਡੀਆਂ, ਵੀ ਇੰਨਾ ਕੁ ਤਾਂ ਥੋੜ੍ਹਾ ਜਿਹਾ ਕਰ ਲਿਆ ਕਰਨ ਵੀ ਥੋੜ੍ਹਾ ਲਾਈਟ ਡਾਊਨ ਕਰ ਲਈ ਤਾਂ ਕਿਸੇ ਗਰੀਬ ਨੂੰ ਦਾ ਨੁਕਸਾਨ ਤਾਂ ਨਾ ਹੋਵੇ। ਚਲੋ ਸੋਚਦੇ ਸੋਚਦੇ ਉਹ ਆਪਣੇ ਘਰ ਪਹੁੰਚ ਗਿਆ। ਘਰ ਪਹੁੰਚਦਿਆਂ ਹੀ ਜਿਹੜੀ ਪਤਨੀ ਸੀ ਉਸਦੀ, ਤਾਰੂ ਦੀ, ਚਾਰੇ ਪੈਰ ਚੱਕ ਕੇ ਪਈ ਵੀ ਹੁਣ ਆਇਆ ਤੂੰ, ਤੈਨੂੰ ਪਤਾ ਨਹੀਂ ਅੱਜ ਐਂ ਸੀ, ਫੰਕਸ਼ਨ ਸੀ, ਇਹ ਸੀ, ਉਹ ਸੀ। ਚੱਲ ਤਾਰੂ ਵਿਚਾਰਾ ਮਜਬੂਰ ਸੀ, ਕੁਛ ਨਹੀਂ ਬੋਲਿਆ ਉਹ। ਬਿਨਾਂ ਤਾਰੂ ਦੀ ਗੱਲਬਾਤ ਸੁਣੇ ਬੋਲੀ ਗਈ, ਬੋਲੀ ਗਈ। ਚੱਲ ਤਾਰੂ ਉਦਾਸ, ਤਾਰੂ ਦੀ ਕੁਛ ਨਹੀਂ ਉਸਨੇ ਗੱਲ ਸੁਣੀ। ਚਲੋ ਤਾਰੂ ਸਾਈਕਲ ਤੋਂ ਸਮਾਨ ਉਤਾਰ ਕੇ ਆਪਣੀ ਬੇਟੀ ਨੂੰ ਫੜਾ ਰਿਹਾ ਸੀ, ਸੰਜਨਾ ਨੂੰ। ਜਦੋਂ ਫੜਾ ਰਿਹਾ ਸੀ ਤਾਂ ਅਚਾਨਕ ਸੰਜਨਾ ਦੀ ਜਿਹੜੀ ਨਜ਼ਰ ਆ ਉਸਦੀ ਬਾਂਹ 'ਤੇ ਪਈ। ਬਾਂਹ 'ਤੇ ਉਸਦੇ ਖੂਨ ਚੱਲ ਰਿਹਾ ਸੀ। ਤਾਂ ਖੂਨ ਦੇਖ ਕੇ ਬੇਟੀ ਇੱਕਦਮ ਧਮਕੀ ਵੀ ਪਾਪਾ ਜੀ, ਕਹਿੰਦੀ ਤੁਹਾਡੇ ਖੂਨ ਕਿਵੇਂ ਚੱਲ ਰਿਹਾ? ਤਾਂ ਫਿਰ ਤਾਰੂ ਨੇ ਸਾਰਿਆਂ ਨੂੰ ਆਪਦੀ ਹੱਡ ਬੀਤੀ ਸੁਣਾਈ ਵੀ ਮੇਰੇ ਨਾਲ ਤਾਂ ਵੀ ਅੱਜ ਇਹ ਕਹਾਣੀ ਵਾਪਰੀ ਆ। ਚਲੋ ਸਾਰਿਆਂ ਨੇ ਬੜਾ ਅਫਸੋਸ ਕਰਿਆ।
ਤਾਰੂ ਨੇ ਫਿਰ ਆਪਣੀ ਬੇਟੀ ਤੋਂ ਮਾਫੀ ਮੰਗੀ, ਕਹਿੰਦਾ ਬੇਟਾ ਵੀ ਮੈਨੂੰ ਮਾਫ ਕਰੀਂ, ਮੈਂ ਕਹਿੰਦਾ ਵੀ ਤੇਰੇ ਲਈ ਬਾਕੀ ਦਾ ਸਮਾਨ ਲੈ ਆਇਆ ਜਿਹੋ ਜਿਹਾ ਵੀ ਹੈਗਾ, ਪਰ ਬੇਟਾ ਕਹਿੰਦਾ ਮੈਂ ਇੱਕ ਤੇਰੇ ਲਈ ਘੜੀ ਜਿਹੜਾ ਤੂੰ ਗਿਫਟ ਕਿਹਾ ਸੀ ਵੀ ਉਹ ਨਹੀਂ ਮੈਂ ਲੈ ਕੇ ਆ ਸਕਿਆ, ਵੀ ਸੌਰੀ ਬੇਟਾ ਕਹਿੰਦਾ। ਤਾਂ ਬੇਟੀ ਨੇ ਕਿਹਾ, ਕਹਿੰਦੀ ਪਾਪਾ ਜੀ ਜਨਮ ਦਿਨ ਤਾਂ ਕਹਿੰਦੀ ਆਏ ਸਾਲ ਆਉਣਗੇ, ਪਰ ਅੱਜ ਤੁਸੀਂ ਸਾਡੇ ਘਰ ਵਿੱਚ ਸਹੀ ਸਲਾਮਤ ਪਹੁੰਚ ਗਏ ਨਾ, ਮੇਰੇ ਲਈ ਪਾਪਾ ਜੀ ਕਹਿੰਦੀ ਸਭ ਤੋਂ ਵੱਡਾ ਗਿਫਟ ਇਹੀ ਆ। ਤਾਂ ਤਾਰੂ ਆਪਣੀ ਬੇਟੀ ਨੂੰ ਬਾਹਾਂ ਵਿੱਚ ਲੈ ਕੇ ਰੋਣ ਲੱਗ ਪਿਆ। ਜੇ ਸਟੋਰੀ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਵੀ ਕਰਨਾ। ਧੰਨਵਾਦ।